ਪਹਿਲਾ ਮੁਕਾਬਲਾ ਕਿਹੜਾ ਪੁੱਤ ਜ਼ੋਨ ਹੈ? ਸੰਦੌੜ। ਸੰਦੌੜ ਜ਼ੋਨ। ਰੈਂਬੋ ਸਕੂਲ ਵਾਲੇ ਇੱਧਰੋਂ।
ਨੈਕਸਟ ਮੈਚ ਵਾਲੇ ਬੱਚੇ ਰੈਡੀ ਰਹਿਣ। ਅੰਡਰ 17 ਮਾਨਪੁਰ ਅਤੇ ਚੌਂਦਾ ਸਕੂਲ ਰੈਡੀ ਹੋ ਜਾਓ। Boys, under 17 boys.
ਰੱਸਾਕਸ਼ੀ ਦਾ ਮੁਕਾਬਲਾ। ਤੁਹਾਡਾ ਜ਼ੋਨ ਕਿਹੜਾ ਪੁੱਤ? ਭੂਦਨ। ਹੁਸੈਨਪੁਰਾ ਭੂਦਨ ਚ ਆਉਂਦਾ।
ਜਦੋਂ ਵਿਸਲ ਵੱਜ ਗਈ, ਪਿੱਛੇ ਰੈਡੀ ਬਣੀ ਸਾਰਾ ਫੁੱਟ।
ਰੱਸਾਕਸ਼ੀ ਦੇ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਨੇ। ਹੈਲੋ, ਹਾਂ ਅੰਗਰੇਜ਼ੀ ਬਣ। ਹਾਂ, ਜਿੰਨੇ ਆਇਆ ਸਟਾਫ ਵਾਲੇ ਆਏ ਆ, ਜਿਹੜੇ ਆਹ ਦੂਜੇ ਅਫੀਸ਼ੀਅਲ ਨੇ, ਹਾਂ, ਸਟਾਫ ਵਾਲੇ, ਹਾਂ, ਸਟਾਫ ਵਾਲੇ ਨਾਲ, ਹਾਂ, ਹਾਂ, ਹੁਸੈਨਪੁਰ ਵਾਲੇ ਭੂਦਨ ਜ਼ੋਨ ਖਿੱਚ ਕੇ ਲੈ ਗਏ ਜੀ। ਹਾਂਜੀ, ਹਾਂ। ਹਾਂ, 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 ਹਾਂ। ਨਹੀਂ, ਨਹੀਂ, ਕੋਈ ਅਨਾਉਂਸ ਕੁਛ ਨਹੀਂ ਕਰਨਾ, ਆਪ ਭੇਜੀ ਜਾ ਬਸ ਉੱਥੇ। ਹਾਂ, ਹਾਂ। ਇਹ ਤੋਂ ਬਾਅਦ ਵਾਲਾ ਮੈਚ ਕਿਹਦਾ?
ਕੋਈ ਨਹੀਂ, ਰੱਸਾ ਵਾਪਸ। ਰੱਸਾ ਛੱਡ ਦੇ। ਤੁਸੀਂ ਵੀ ਆਹ ਪੈਰ ਨਾ ਇੱਥੇ ਜਦੋਂ ਹੁੰਦਾ, ਇਹਨੂੰ ਜਮਾ ਇੰਨਾ ਹੁੰਦਾ, ਆਹ ਪੈਰ ਤੇ।
ਇਹ ਤੋਂ ਬਾਅਦ ਵਾਲਾ ਮੈਚ ਕਿਹਦਾ? ਇਹ ਤੋਂ ਬਾਅਦ ਮੈਚ ਕਿਹਦਾ? ਇੱਧਰ 17 ਦੇ ਸ਼ੁਰੂ ਹੋਣਗੇ। ਇਹ ਤੋਂ ਬਾਅਦ ਮੈਚ ਕਿਹਦਾ? ਨਾ, ਤੁਹਾਡਾ ਨਹੀਂ ਹੈਗਾ।
ਨਹੀਂ, 10 ਤਾਂ ਕੁੜੀਆਂ ਨੇ, ਇੱਕ ਜਮੀ ਘੱਟ ਵੇਟ ਵਾਲੀ ਖੜਾ ਦੇ ਯਾਰ।
ਗ੍ਰੀਨ ਟੀ-ਸ਼ਰਟ ਵਾਲੀਆਂ ਜਿਹੜੀਆਂ ਉੱਧਰ ਆਊਟਸਕਰਟਸ ਤੇ ਬੈਠੀਆਂ ਨੇ, ਉਹ ਪਲੀਜ਼ ਇੱਧਰ ਆ ਜਾਓ। ਇੱਥੇ ਨਹੀਂ ਬੈਠਣਾ ਕਿਸੇ ਨੇ।
ਦੂਜਾ ਅੱਪ ਸਟਾਰਟ ਹੋਣ ਜਾ ਰਿਹਾ। ਭੂਦਨ ਜ਼ੋਨ ਹੁਸੈਨਪੁਰੇ ਸਕੂਲ ਦੇ ਰੈਂਬੋ ਸਕੂਲ ਵਾਲੇ ਬੜੇ ਆਰਾਮ ਨਾਲ ਹੀ ਜਿੱਤ ਚੁੱਕੇ ਆ। ਪਹਿਲੇ ਰਾਊਂਡ ਦਾ ਪਹਿਲਾ ਮੁਕਾਬਲਾ ਭੂਦਨ ਜ਼ੋਨ ਨੇ ਜਿੱਤਿਆ, ਹੁਸੈਨਪੁਰਾ school Rambo.
And the winner is Bhudan Zone under 14 boys.
ਭੂਦਨ ਨੇ ਜਿੱਤਿਆ ਪਹਿਲਾ ਮੁਕਾਬਲਾ।
Under 17 boys, zone Khanpur, zone Chonda ਤੁਰੰਤ ਗਰਾਊਂਡ ਦੇ ਵਿੱਚ ਪਹੁੰਚੋ। Next match under 19 boys, zone Khanpur ਅਤੇ ਜ਼ੋਨ ਮਲੇਰਕੋਟਲਾ ਤਿਆਰ ਰਹਿਣ। Under 19 boys, zone Khanpur and zone Malerkotla next match ਲਈ ਤਿਆਰ ਰਹਿਣ।
ਸਾਡੇ ਮੈਨੇਜਰ ਸਾਹਿਬ ਮੈਚਾਂ ਦਾ ਆਨੰਦ ਮਾਣਦੇ ਹੋਏ। ਆ ਪੋਪੀ, ਜਿਹੜਾ ਮੈਨੂੰ ਪੁੱਛਦੇ ਨੇ ਪੋਪੀ ਕੌਣ ਆ, ਜੀ ਉਹ ਪੋਪੀ ਪਾਸ ਹੋ ਗਿਆ ਜਿਹੜਾ ਉਹ।
ਜਾਂ ਸਾਈਨ ਕਰਾ ਲਿਆ ਦੋਨਾਂ ਦੇ।
ਰੌਣਕਾਂ ਲੱਗੀਆਂ ਦੇ ਵਿਹੜੇ, ਖੇਡ ਸਟੇਡੀਅਮ ਹਥਨ ਵਿਖੇ, ਸ਼ਾਨਦਾਰ ਸਟੇਡੀਅਮ। ਪੂਰੇ ਪਿੰਡ ਲਈ, ਇਲਾਕੇ ਲਈ ਮਾਣ ਦੀ ਗੱਲ ਹੈ ਜੀ। ਪੋਪੀ ਹੈਕਰ ਨਹੀਂ ਯਾਰ, ਪੋਪੀ ਬਹੁਤ ਵਧੀਆ ਸਟੂਡੈਂਟ ਆ। ਬਸ ਜੀ ਬਸ, ਤੁਸੀਂ ਉੱਧਰ ਲੈ ਕੇ ਚੱਲੋ, ਉੱਧਰ ਪਿਆਓ ਪਾਣੀ। ਛਾਵੇਂ ਜਿਹੜੇ ਮੈਚ ਆ ਸ਼ੁਰੂ ਕੀਤੇ ਗਏ ਆ ਗੱਤਕੇ ਦੇ। ਰੌਣਕਾਂ ਲੱਗੀਆਂ ਹਥਨ ਸਕੂਲ ਦੇ ਵਿਹੜੇ। ਵਿਨਰ।